ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਾਰੀ ਹਰ ਸੰਗਤ ਨੂੰ ਸ਼ਬਦੀ ਜੈਕਾਰਾ ਪ੍ਰਵਾਨ ਹੋਵੇ ਜੀ। ਭੈਣ ਜੀ, ਜਿੱਥੋਂ ਲੇਖ ਛੱਡਿਆ ਸੀ ਉੱਥੋਂ ਸ਼ੁਰੂ ਕਰਨ ਲੱਗਾ ਜੀ।
ਜੀ ਵੀਰ ਜੀ।
ਗੁਰ ਅਵਤਾਰ ਪੈਗੰਬਰ ਕਹਿਣ ਪ੍ਰਭੂ ਅਸੀਂ ਆਦਿ ਤੋਂ ਦੱਸਿਆ, ਓ ਵੇਖ ਤੇਰੀ ਇੱਕੋ ਜਗਦੀ ਜੋਤੀ, ਦੀਪਕ ਥਾਲੀਆਂ ਵਾਲੇ ਦੇਣ ਗਵਾਹੀਆ। ਤੇਰਾ ਨਾਮ ਅਗੰਮਾ ਮਾਣਕ ਮੋਤੀ, ਇਸ ਦੀ ਕੀਮਤ ਜਗਤ ਨਾ ਕੋਈ ਚੁਕਾਈਆ। ਤੇਰਾ ਤਨ ਵਜੂਦ ਸੋਹਣਾ ਸੁਹੰਜਣਾ, ਸਤ ਸਰੂਪ ਦੀ ਕੋਠੀ, ਕਾਇਆ ਗੜ ਦਤੀ ਸੁਹਾਈਆ। ਪਰ ਤੂੰ ਬੜਾ ਚਲਾਕ, ਆਪ ਚੜ ਗਿਓ ਪਰ ਚੋਟੀ, ਚੋਟਿਆ ਨਜ਼ਰ ਕਿਸੇ ਨਾ ਆਈਆ। ਨਾਲੇ ਨਾਮ ਦਿੱਤਾ, ਪੈਗਾਮ ਦਿੱਤਾ, ਕਲਮਾ ਦਿੱਤਾ, ਈਮਾਨ ਦਿੱਤਾ, ਨਾਲੇ ਵਿੱਚ ਮਨ ਮਨਸਾ ਪਾ ਦਿੱਤੀ ਖੋਟੀ, ਖਰੇ ਖੋਟੇ ਇੱਕੋ ਰੰਗ ਰੰਗਾਈਆ। ਸਾਡੀ ਦੁਹਾਈ ਹੁਣ ਕਲ ਯੁਗ ਦੀ ਉਮਰ ਲੰਘ ਗਈ ਚੌਖੀ, ਚਾਰ ਲੱਖ ਬੱਤੀ ਹਜ਼ਾਰ ਪੂਰਨਾ ਕਦੇ ਕਰਾਈਆ। ਅਜੇ ਤੇ ਥੋੜਾ ਸਮਾਂ ਬੀਤਿਆ, ਤੇਰੀ ਪੜ੍ਹੇ ਕੋਈ ਨਾ ਪੋਥੀ, ਪੁਸਤਕਾਂ ਬਗਲ ਵਿੱਚ ਟਕਾਈਆ। ਜੇ ਕੋਈ ਪੜ੍ਹਦਾ ਤੇ ਪੜ੍ਹਦਾ ਕਾਰਨ ਰੋਜੀ, ਰੋਜੇ ਰੱਖ ਕੇ ਤੇਰਾ ਧਿਆਨ ਨਾ ਕੋਈ ਲਗਾਈਆ। ਜੇ ਕੋਈ ਜਗਤ ਜਗਿਆਸੂ ਬਣ ਗਿਆ ਜੋਗੀ, ਜੋਗੀਸ਼ਰ ਹੋ ਕੇ ਭੱਜੇ ਵਾਹੋ ਦਾਹੀਆ। ਪਰ ਤੇਰਾ ਖੇਲ ਤੂੰ ਠਾਕਰ ਧੁਰ ਦਾ ਮੌਜੀ, ਮਜਲਸ ਆਪਣੀ ਨਾ ਕਿਸੇ ਸਮਝਾਈਆ। ਜੋਤੀ ਜੋ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਧੁਰ ਦਾ ਵਰ, ਦਰ ਤੇਰੇ ਮੰਗ ਮੰਗਾਈਆ।
ਸੱਚ ਖੰਡ ਕਹੇ ਮੈਂ ਵੇਖਾਂ ਅਗਲੀ ਪਿਛਲੀ ਕੂਚ, ਕੂਚਾ ਗਲੀ ਵੇਖ ਵਖਾਈਆ। ਕਿੱਥੇ ਮੇਰੇ ਮਾਲਕ ਦਾ ਮਿਲੇ ਸਰੂਪ, ਰੂਪ ਅਨੂਪ ਸੱਥਰ ਸਬੂਰੀ ਨਜ਼ਰੀ ਆਈਆ। ਮੈਂ ਵੇਖਣੇ ਪੰਜ ਤਤ ਕਲਬੂਤ, ਕਾਇਆ ਕਾਬੇ ਖੋਜ ਖੁਜਾਈਆ। ਮੈਂ ਛੇਤੀ ਕਦਮ ਲਵਾਂ ਪੁੱਟ, ਭੱਜਾਂ ਵਾਹੋ ਦਾਹੀਆ। ਉੱਤਰ ਪੂਰਬ ਪੱਛਮ ਦੱਖਣ ਵੇਖਾਂ ਗੁੱਠ, ਚਾਰੇ ਕੁੰਟਾਂ ਫੋਲ ਫਲਾਈਆ। ਜਾਂ ਵੇਖਾਂ ਪ੍ਰਭੂ ਦੇ ਪਿਆਰੇ ਦੁਲਾਰੇ ਪੰਜ ਤੱਤ ਦੇ ਪੁਤਲੇ, ਇਨਸਾਨ ਸਾਚੇ ਬਣੇ ਮੂਲ ਨਾ ਸੁੱਤ, ਸੁੱਤਿਆਂ ਨੀਂਦ ਨਾ ਕੋਏ ਖੁਲਾਈਆ। ਕਿਸੇ ਦੀ ਚੋਟੀ ਕਿਸੇ ਦੀ ਗੁੱਤ, ਕਿਸੇ ਨੇ ਬੋਦੀ ਦਿੱਤੀ ਹਲਾਈਆ। ਸੱਚ ਖੰਡ ਕਹੇ ਅਵਤਾਰੋ ਪੈਗੰਬਰੋ ਗੁਰੂ ਸਾਹਿਬਾਨੋ, ਮੈਂ ਕਿਸ ਨੂੰ ਲਵਾਂ ਪੁੱਛ, ਕਿਸ ਦੇ ਅੱਗੇ ਵਾਸਤਾ ਪਾਈਆ। ਓਏ ਕਿਉਂ ਤੁਹਾਡੇ ਸਭ ਦੇ ਹੁੰਦਿਆਂ ਕਲਯੁਗ ਕੂੜੇ ਨੇ ਪਾਈ ਲੁੱਟ, ਲੁਟੇਰਾ ਬਣ ਕੇ ਸਭ ਨੂੰ ਲੁੱਟ ਪੁੱਟ ਗਿਆ ਖਾਈਆ। ਜੋਤੀ ਜੋ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਹੁਕਮ ਇੱਕ ਵਰਤਾਈਆ। ਗੁਰ ਅਵਤਾਰ ਪੈਗੰਬਰ ਕਹਿਣ ਸੋਹਣੀ ਸੁਹੰਜਣੀ ਆਈ ਰਾਤ, ਰੁੱਤੜੀ ਪ੍ਰਭ ਦੇ ਨਾਲ ਮਹਿਕਾਈਆ। ਪੁਰਖ ਅਕਾਲੇ ਦੀਨ ਦਿਆਲੇ ਮਿਹਰਬਾਨ ਮਹਿਬੂਬ, ਪੰਜਾਂ ਲਖਾਰੀਆਂ ਬਖਸ਼ ਦੇ ਇੱਕ ਇੱਕ ਕਲਮ ਦਵਾਤ, ਕਲਮਾਂ ਕਾਇਨਾਤ ਦੇ ਬਦਲਾਈਆ। ਸਾਡਾ ਪੂਰਾ ਹੋਵੇ ਭਵਿੱਖਤ ਵਾਕ, ਅੱਗੇ ਚੱਲੇ ਨਾ ਕੋਈ ਚਤੁਰਾਈਆ, ਨਾ ਕੋਈ ਸੱਜਣ ਰਹੇ ਨਾ ਸਾਕ, ਸਗਲਾ ਸਾਕ ਨਾ ਕੋਈ ਬਣਾਈਆ। ਨਾਤਾ ਟੁੱਟ ਜੇ ਲੋਕ ਮਾਤ, ਮਾਤਰ ਭੂਮੀ ਦੇ ਗਵਾਹੀਆ। ਤੇਰੇ ਅੱਗੇ ਬੇਨੰਤੀ ਪੁਰਖ ਅਬਨਾਸ਼, ਅਬਨਾਸ਼ੀ ਕਰਤੇ ਦਈਏ ਦਰੜਾਈਆ। ਲੇਖੇ ਲਾ ਦੇ ਪਿਛਲਾ ਖਾਧਾ ਪੀਤਾ ਤੇ ਸਭ ਦਾ ਸਵਾਸ, ਅਗਲਾ ਸਮਾਂ ਆਪਣੇ ਹੱਥ ਰਖਾਈਆ। ਜੋਤੀ ਜੋ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਦਰ ਤੇਰੇ ਸੀਸ ਨਵਾਈਆ। ਓ ਮੇਰੇ ਪਰਵਰਦਗਾਰ, ਤੇਰੇ ਅੱਗੇ ਮੇਰਾ ਸਜਦਾ, ਸਲਾਮ ਹੱਕ ਹੱਕ ਸੁਣਾਈਆਂ। ਤੂੰ ਮਾਲਕ ਮੇਰੇ ਘਰ ਦਾ, ਗ੍ਰਹਿ ਮੰਦਰ ਤੇਰਾ ਨਜ਼ਰੀ ਆਈਆ। ਬਿਨਾਂ ਤੇਰੀ ਮਜ਼ਦੂਰੀ ਤੋਂ, ਬਿਨਾਂ ਤੇਰੀ ਮਨਜ਼ੂਰੀ ਤੋਂ, ਤੇਰੀ ਹਜ਼ੂਰੀ ਤੋਂ, ਤੇਰੀ ਜ਼ਰੂਰੀ ਤੋਂ ਮੇਰੇ ਗ੍ਰਹਿ ਕੋਈ ਨਾ ਵੜਦਾ, ਸੱਚਖੰਡ ਪੁੱਜਣ ਕੋਈ ਨਾ ਪਾਈਆ। ਮੈਂ ਵੇਖਿਆ ਲਹਿੰਦਾ ਚੜ੍ਹਦਾ, ਦੱਖਣ ਪਹਾੜ ਅੱਖ ਉਠਾਈਆ। ਕੋਟਨ ਕੋਟ ਜਗਤ ਜੀਵ ਜਹਾਨ ਮਰਦਾ, ਮਰ ਜੰਮੇ ਜੰਮੇ ਮਰ, ਜੂਨੀਆਂ ਵਿੱਚ ਆਪਣਾ ਚੱਕਰ ਲਗਾਈਆ। ਬਉੜੀ ਤੇਰੇ ਬਿਨਾ ਨਹੀਂ ਕੋਈ ਤਰਦਾ, ਤਾਰਨਹਾਰ ਸਿਰ ਹੱਥ ਨਾ ਕੋਈ ਰਖਾਈਆ। ਤੂੰ ਜੋ ਚਾਹੇ ਸੋ ਕਰਦਾ, ਕਰਤਾ ਪੁਰਖ ਬੇਪਰਵਾਹੀਆ। ਤੇਰਾ ਰੂਪ ਨਰਾਇਣ ਨਰ ਦਾ, ਨਰ ਹਰ ਤੇਰੇ ਹੱਥ ਵਡਿਆਈਆ। ਤੇਥੋਂ ਅਵਤਾਰ ਪੈਗੰਬਰ ਗੁਰੂ ਸਦਾ ਸਦਾ ਡਰਦਾ, ਅੱਗੇ ਸਿਰ ਨਾ ਕੋਈ ਉਠਾਈਆ। ਤੇਰੇ ਕਲਮੇ ਸਾਰੇ ਪੜ੍ਹਦਾ, ਪੜ੍ਹ ਪੜ੍ਹ ਰਹੇ ਸੁਣਾਈਆਂ।
ਵੇਖਣਾ ਖੇਲ ਅੰਤ ਕਲ ਯੁਗ ਕਲ ਦਾ, ਕਲ ਕਾਂਤੀ ਦੇ ਖਪਾਈਆ। ਤੇਰਾ ਖੇਲ ਤਕਣਾ ਨਿਹਚਲ ਧਾਮ ਅਟਲ ਦਾ, ਅਟਲ ਪਦਵੀ ਤੇਰੀ ਬੇਪਰਵਾਹੀਆ। ਕੁਛ ਲੇਖਾ ਪੂਰਾ ਕਰ ਦੇ ਰਾਜੇ ਬਲ ਦਾ, ਜੋ ਬਾਮਨ ਗਿਆ ਸਮਝਾਈਆ। ਜੋਤੀ ਜੋ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਸਾਧ ਆਪਣਾ ਰੰਗ ਰੰਗਾਈਆ। ਸੱਚ ਖੰਡ ਕਹੇ ਮੇਰੀ ਦਵਾ, ਦਸਤ ਦਸਤ ਸ਼ਰਨਾਈਆ। ਮੇਰੇ ਮਾਲਕ ਦਿਲ ਰਬਾ, ਰਹਿਮਤ ਹੱਕ ਕਮਾਈਆ। ਮੁਹੱਬਤ ਦਾ ਦੇ ਦੇ ਮਜ਼ਾ, ਮਜਾਮਤ ਅਵਰ ਰਹੇ ਨਾ ਰਾਈਆ। ਤੇਰੇ ਨੂਰ ਦੇ ਵਿੱਚ ਨੇੜ ਨਾ ਆਵੇ ਕਜਾ, ਕਾਜੀ ਮੁੱਲਾ ਸ਼ੇਖਾਂ ਦਾ ਝਗੜਾ ਦੇ ਚੁਕਾਈਆ। ਤੇਰੇ ਦਵਾਰੇ ਉੱਤੇ ਸਭ ਦੀ ਸਾਂਝੀ ਜਗ੍ਹਾ, ਇੱਕੋ ਘਰ ਦੇਣਾ ਬਣਾਈਆ। ਇੱਕੋ ਹੋਵੇ ਸਾਰਿਆਂ ਦਾ ਅੱਗਾ, ਆਗਮਾਨ ਵਿੱਚ ਸਭ ਨੂੰ ਮਿਲੇ ਵਡਿਆਈਆ। ਤੇਰਾ ਰੂਪ ਸੂਰਾ ਸਰਬੱਗਾ ਸਤ ਸਰੂਪ, ਤੇਰਾ ਖੇਲ ਇੱਕੋ ਸੋਭਾ ਪਾਈਆ। ਤੇਰੇ ਹੁਕਮ ਅੰਦਰ ਵਿਸ਼ਨ ਬ੍ਰਹਮਾ ਸ਼ਿਵ ਬੱਧਾ, ਗੁਰ ਅਵਤਾਰ ਪੈਗੰਬਰ ਬੈਠੇ ਸੀਸ ਨਵਾਈਆ। ਅਸੀਂ ਸੁਣਨਾ ਚਾਹੁੰਦੇ ਤੇਰੇ ਨਾਮ ਦੀ ਇੱਕੋ ਸਦਾ, ਸਦਾ ਸਭ ਨੂੰ ਦੇਣੀ ਸੁਣਾਈਆ। ਤੂੰ ਮਾਲਕ ਇੱਕੋ ਵੱਡਾ, ਤੂੰ ਮਾਲਕ ਇੱਕੋ ਵੱਡਾ, ਵੱਡੀ ਤੇਰੀ ਵਡਿਆਈਆ। ਕਿਉਂ ਨਾਰਦ ਨੇ ਖਾਲੀ ਵਿਖਾ ਦਿੱਤਾ ਡੱਬਾ, ਜੋ ਬਦਕ ਹੱਥ ਫੜਾਈਆ। ਜਿਸ ਦੇ ਪਿੱਛੇ ਅੱਖਰ ਲਿਖਿਆ ਬੱਬਾ, ਬਾਬਲ ਨੂੰ ਮਿਲਣ ਕੋਈ ਨਾ ਪਾਈਆ।
ਨਾ ਮਾਲਕ ਕਿਸੇ ਨੂੰ ਲੱਭਾ, ਜਗਤ ਖੋਜੇ ਥਾਂ ਥਾਈਆਂ। ਸਾਰੇ ਵੇਖਦੇ ਕਿੱਥੇ ਕਲਯੁਗ, ਕਿੱਥੇ ਉਸ ਦੀ ਹੱਦਾ, ਕਿੱਥੇ ਨਾਨਕ ਤਪਾ ਧੂਣੀਆਂ ਬੈਠਾ ਤਾਈਆ, ਕਿੱਥੇ ਅੱਖਰ ਪੱਪਾ ਜਿਸ ਨੇ ਸਭ ਨੂੰ ਕਰਨਾ ਰਫਾ, ਦੁਨੀਆ ਦਾ ਬਦਲ ਦੇਣਾ ਸਫਾ, ਮਲੇਸ਼ਾਂ ਸਫਾ ਦੇਣੀ ਉਠਾਈਆ। ਇੱਕੋ ਨਾਮ ਦਾ ਦੇਣਾ ਨਫਾ, ਕਿਸੇ ਤੇ ਹੋਣਾ ਨਹੀਂ ਖਫਾ, ਮਿਹਰ ਨਜ਼ਰ ਇੱਕ ਉਠਾਈਆ। ਪੁਰਖ ਅਕਾਲ ਦੀ ਇੱਕੋ ਧਾਰਾ ਤੇ ਇੱਕੋ ਲੱਗਣੀ ਦਫਾ, ਜਿਸ ਦੀ ਤਰਮੀਮ ਅੱਗੇ ਨਾ ਕੋਈ ਕਰਾਈਆ। ਜੋਤੀ ਜੋ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਹੁਕਮ ਇੱਕ ਸੁਣਾਈਆ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।